ਕਿੰਨੇ ਕੁ ਦੁੱਧ ਦੀ ਉਮੀਦ ਤੇ ਆਈ ਆ ਬਾਈ ਤੇਰੇ ਕੋਲੇ?
ਦੁੱਧ ਬਾਈ ਵੇਖੋ, ਮਾਲਕਾਂ ਨੇ ਤਾਂ 20 ਕਿੱਲੋ ਕਿਹਾ ਹੈਗਾ।
ਹਾਂ।
ਆਪਾਂ 17-18 ਕਿੱਲੋ ਕਹਿ ਕੇ ਦੇਵਾਂਗੇ।
ਠੀਕ ਹੈ।
ਬਾਕੀ ਅਗਲੇ ਦੀ ਸੇਵਾ।
ਹਾਂ ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਨੂੰ ਦਮਦਮਾ ਸਾਹਿਬ, ਤਲਵੰਡੀ ਸਾਬੋ। ਬਾਈ ਅਮਨ ਦੇ ਦੋਸਤੋ ਘਰੋਂ ਅੱਜ ਵੀਡੀਓ ਆ, ਅਮਨ ਖਾਲਸੇ ਦੇ ਘਰੋਂ। ਕ੍ਰੋਸ ਬੈੜ ਦੋਸਤੋ ਬਾਈ ਨੇ ਸੇਲ ਕਰਨੀ ਆ। ਕਿੰਨਵਾਂ ਸੂਆ, ਕਿੰਨੇ ਕੁ ਦੁੱਧ ਦੀ ਬਾਈ ਕੋਲੇ ਉਮੀਦ ਤੇ ਆਈ ਹੋਈ ਆ ਤੇ ਹੁਣੇ ਬਾਈ ਜੀ ਤਾਜੀ ਹਜੇ ਸੂਈ ਆ। ਬੱਚਾ ਜਿਹੜਾ ਦੋਸਤੋ ਵੱਛੀ ਨੂੰ ਇਹਨੇ ਜਨਮ ਦਿੱਤਾ, ਵੱਛੀ ਬੈਠੀ ਆ ਹਜੇ, ਖੜੀ ਨਹੀਂ ਹੋਣ ਲੱਗੀ, ਜੇਰ ਪੈਣੀ ਬਾਕੀ ਆ। ਬਾਕੀ ਆ ਜੋ ਡਿਟੇਲ ਆਪਾਂ ਸਾਰੀ ਮੁੱਲ ਵਾੜੀ, ਕਿੰਨੇ ਕੁ ਦੁੱਧ ਦੀ ਉਸ ਤੇ ਆਈ ਆ, ਸਾਰੀ ਡਿਟੇਲ ਮਾਲਕ ਤੋਂ ਲੈਨੇ ਆ। ਆ ਜਾ ਬਈ ਅਮਨ, ਵੀਡੀਓ ਸਾਹਮਣੇ ਆ ਜਾ। ਤੇ ਵੀਡੀਓ ਆ ਜਿਹੜੀ ਬਾਈ ਜੀ 20 ਤਰੀਕ 8ਵਾਂ ਮਹੀਨਾ 2025 ਦੀ। ਹੋਰ ਅਮਨ ਬਾਈ ਕੀ ਹਾਲ ਆ?
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਤਾਂ ਆਪਣਾ ਮੋਬਾਈਲ ਨੰਬਰ ਬੋਲ ਦਿਓ, ਵੈਸੇ ਤਾਂ ਵੀਡੀਓ 'ਚ ਆ ਹੀ ਜਾਂਦਾ ਹਨਾ।
ਮੋਬਾਈਲ ਨੰਬਰ 98144 03588।
ਠੀਕ ਹੈ। ਅਮਨਦੀਪ ਬਾਈ, ਕਿੰਨਵਾਂ ਸੂਆ ਸੂਈ ਆ ਇਹ?
ਇਹ ਦੂਜਾ ਸੂਆ ਹੈ ਬਾਈ।
ਦੂਜਾ ਸੂਆ ਗਈ।
ਹਾਂਜੀ।
ਕਿੰਨੇ ਕੁ ਦੁੱਧ ਦੀ ਉਮੀਦ ਤੇ ਆਈ ਆ ਬਾਈ ਤੇਰੇ ਕੋਲੇ?
ਦੁੱਧ ਬਾਈ ਵੇਖੋ, ਮਾਲਕਾਂ ਨੇ ਤਾਂ 20 ਕਿੱਲੋ ਕਿਹਾ ਹੈਗਾ।
ਹਾਂ।
ਆਪਾਂ 17-18 ਕਿੱਲੋ ਕਹਿ ਕੇ ਦੇਵਾਂਗੇ।
ਠੀਕ ਹੈ।
ਬਾਕੀ ਅਗਲੇ ਦੀ ਸੇਵਾ।
ਹਾਂ।
ਬਾਕੀ ਤੁਹਾਨੂੰ ਦੀਂਦਾ ਹੈ ਜਿਹੜਾ ਕੁਝ ਹੈਗਾ ਜੁਗਾੜ ਦਾ।
ਬਾਕੀ ਦੋਸਤੋ ਲੇਵਾ ਹਨਾ, ਜਿਹੜਾ ਮੌਕੇ ਤੇ ਯਾਰ ਪੂਰੇ ਫੁੱਲ ਜੋਸ਼ ਵਾਲਾ ਹੁੰਦਾ ਉਹ ਹਵਾਨਾ। ਹੁਣ ਬੌਲਾ ਮਾੜਾ ਮੋਟਾ ਕੱਢਤਾ ਬਾਈ?
ਹਾਂ, ਕੱਢਿਆ ਬਾਈ।
ਠੀਕ ਹੈ, ਠੀਕ ਹੈ। ਬੌਲਾ ਵੀ ਭਰਾ ਨੇ ਕੱਢਤਾ, ਬੱਚੇ ਨੂੰ ਚੁੰਘਾਤਾ ਤੇ ਜੇਰ ਮੈਨੂੰ ਲੱਗਦਾ 2-4 ਮਿੰਟ ਤੇ ਇਹਦੀ ਨਾ ਬਾਈ ਬਣੇ ਜੇਰ ਦੀ ਵੀਡੀਓ ਬਣਾ ਕੇ ਰੱਖ ਲਈ ਚੰਗਾ।
ਬੱਚੇ ਨੂੰ ਪਿਆ ਹੈਗਾ। ਨਹੀਂ, ਜੇਰ ਹਲੇ ਪਈ। ਹਾਂ, ਉਹ ਰੱਖ ਲਾਂਗੇ।
ਹਾਂ, ਜੇਰ ਦੀ ਬਾਈ ਜੀ ਵੀਡੀਓ ਬਣਾ ਲੂਗਾ ਵੀਰ ਤੇ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਇਧਰ ਨੂੰ ਆਪਣੇ ਬਰਾਂਡੇ 'ਚ ਹੀ ਲੈ ਜਾ ਤੋਰ ਕੇ।
ਤੋਰ ਰਹੇ।
ਨੰਬਰ ਹੈ ਜਿਹੜਾ ਵੀਰੇ ਬਾਈ ਦਾ ਵੀਡੀਓ ਦੇ ਵਿੱਚ ਚੱਲੀ ਜਾਂਦਾ। ਦੂਜਾ ਸੂਆ ਬਾਈ ਕਹਿੰਦਾ ਸੂਈ ਆ, ਦੁੱਧ ਵੀਰ ਕਹਿੰਦਾ ਮਾਲਕਾਂ ਨੇ ਤਾਂ ਆਪਾਂ ਨੂੰ ਚੰਗਾ ਦੱਸਿਆ, ਬਾਕੀ ਕਹਿੰਦਾ ਆਪਾਂ 16-17 ਕਿੱਲੋ ਦੀ ਦੁੱਧ ਦੀ ਉਮੀਦ ਤੇ ਗਾਰੰਟੀ ਤੇ ਦੇ ਦਾਂਗੇ। ਲੈ ਦੋਸਤੋ ਬੈਠ ਤੁਰਦੀ ਚੈੱਕ ਕਰ ਲਓ, ਬਹੁਤ ਸੋਹਣੇ ਤਕੜੇ ਲੇਵੇ ਦੀ, ਪੂਰਾ ਜ਼ਬਰਦਸਤ ਫੁੱਲ ਵਧੀਆ ਜੋਸ਼ ਵਾਲਾ ਲੇਵਾ ਦਾ। ਆਹ ਦੇਖੋ ਬਾਈ, ਕਰਮ ਵਾਲੀ ਦਾ ਜਮਾ ਐਨ ਫੁੱਟ ਫੁੱਟ ਤੇ ਥਣ ਆ ਤੇ ਦੁੱਧ ਪਾ ਵੀ ਦਊਗੀ 15-16 ਕਿੱਲੋ ਤਾਂ ਜਮਾ ਖੁੱਲਾ ਪਾ ਦੂ ਹਨਾ ਅਮਨ?
ਹਾਂਜੀ ਹਾਂ।
ਇੱਕ ਵਾਰੀ ਹੋਰ ਮੋੜ ਲਾ ਵੀਰ ਬਣੇ, ਇੱਕ ਗੇੜਾ ਜਿਹਾ ਹੋਰ ਦਵਾਲਾ ਸ਼ੌਕ ਪੂਰਾ। ਆ ਦੇਖੋ ਬਾਈ, ਪੂਰੇ ਸੋਹਣੇ ਥਣ ਆ, ਮੁੱਠੀ ਵਾਲੇ ਜਮਾ ਹੱਥੀ ਚਵਾਈ ਵਾਲੇ ਦੋਸਤੋ ਥਣ ਆ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਿਓ, ਬੇਫਿਕਰ ਹੋ ਕੇ ਜਮਾ ਐਨ ਤਸੱਲੀ ਤੁਸੀਂ ਕਰ ਲਿਓ। ਤੇ ਹਜੇ ਬੌਲੇ ਚ ਚੱਲੂਗੀ ਇਹ। ਹਾਂ, ਮੋੜ ਲਿਆ ਅਮਨ ਬਾਈ। ਨੰਬਰ ਹੈ ਜਿਹੜਾ ਦੋਸਤੋ ਬਾਈ ਦਾ ਵੀਡੀਓ ਦੇ ਉੱਤੇ ਚੱਲੀ ਜਾਂਦਾ। ਤੇ ਰੂਟੀਨ 'ਚ ਹੀ ਬਾਈ ਕੋਲੇ ਗਾਵਾਂ ਆਉਂਦੀਆਂ ਹੀ ਰਹਿੰਦੀਆਂ, ਜਿਹੇ ਜਿਹੇ ਭਾਅ ਵਾਲੀ ਕਹੋਗੇ, ਜਿਹੇ ਜਿਹੀ ਬਰੀਡ ਦੀ ਕਹੋਗੇ, ਉਹ ਤੁਹਾਨੂੰ ਬਾਈ ਪ੍ਰੋਵਾਈਡ ਕਰਾ ਦੂ, ਲੈ ਕੇ ਦੇ ਦੂ। ਬੰਨ੍ਹ ਲਾ ਬਈ ਅਮਨ।
ਹਾਂ।
ਤੇ ਮੁੱਲ ਅੱਜ ਬਾਈ ਤੋਂ ਆਪਾਂ ਕਨਫਰਮ ਕਰਾ ਦਿੰਨੇ ਆ। ਆ ਤੁਸੀਂ ਚੈੱਕ ਕਰ ਲਓ ਭਾਈ, ਲੇਵਾ ਜਿਹੜਾ ਐਨ ਪੂਰਾ।
ਬਾਕੀ ਖਾਣ ਪੀਣ ਵਾਲੀ ਗਾਂ ਹੈ ਬਾਈ।
ਅੱਛਾ, ਵਧੀਆ ਖਾ।
ਕੋਈ ਐ ਚੱਕਰ ਨਹੀਂ ਆ, ਵੇਖ ਲਓ ਹੁਣ ਤੁਹਾਡੇ ਸਾਹਮਣੇ।
ਹਾਂ, ਤੇ
ਸੂਈ ਤਾਜੀ ਹੈ ਜਿਵੇਂ ਕੋਈ ਖਾਣ।
ਬੱਚੀ ਜਮਾ ਆਪਦੇ ਵਰਗੀ ਦਿੱਤੀ ਆ ਹਨਾ।
ਹਾਂ, ਮੱਛੀ ਜਮਾ ਵਧੀਆ ਪੂਰੀ ਜਮਾ, ਸਾਰੀ ਕਾਲੀ ਹੈ, ਮਾੜਾ ਮੋਟਾ ਕਿਤੇ ਚਿੱਟਾ ਦਾਗ ਹੈਗਾ, ਨਹੀਂ ਸਾਰੀ ਕਾਲੀ ਹੈ ਜਮਾ।
ਹਾਂ, ਠੀਕ ਆ, ਠੀਕ। ਤੇ ਅਮਨ ਬਾਈ ਕੀ ਭਾਅ ਕਰਦਾ ਜਾਇਜ਼?
ਇਹਦਾ ਜਾਇਜ਼ ਆ, ਪਹਿਲਾਂ ਵੀ ਆਪਾਂ ਜਾਇਜ਼ ਹੀ ਕਰਿਆ ਸੀ ਪਹਿਲਾਂ ਵਾਲੀ ਵੀਡੀਓ 'ਚ ਵੀ, ਇਹਦਾ ਵੀ ਜਾਇਜ਼ 75,000 ਰੁਪਇਆ ਮੁੱਲ ਆ ਬਈ।
75,000 ਇਹਦੇ ਚੋਂ ਕੋਈ ਕੱਢ ਦੇਗਾ ਰਿਆਤ?
ਹਾਂਜੀ, ਮਾਣ ਤਾਣ ਹੋ ਜਾਊਗਾ ਬਈ ਇਹ 'ਚ।
ਠੀਕ ਆ, ਇਹ ਚੋਂ ਬਾਈ ਕਹਿੰਦਾ ਜਿੰਨਾ ਹੋ ਸਕਿਆ ਓਨਾ ਵੱਧ ਤੋਂ ਵੱਧ ਮਾਣ ਤਾਨ ਕਰ ਦਾਂਗੇ।
ਐਵੇਂ 85 ਮੰਗੀ ਜਾਗੇ, 90 ਮੰਗੀ ਜਾਗੇ, ਉਹਦਾ ਕੀ ਨਾਮ ਆ?
ਹਾਂ, ਠੀਕ ਆ ਬਾਈ।
ਬਸ ਜਾਇਜ਼ ਆਪਾਂ ਮਾਰਜਨ ਰੱਖ ਕੇ ਪਸ਼ੂ ਵੇਚਦੇ।
ਠੀਕ ਆ, ਠੀਕ ਆ। ਨੰਬਰ ਬਾਈ ਦਾ ਆਹ ਦੇਖ ਲਓ ਦੋਸਤੋ, ਪੂਰਾ ਫੁੱਲ ਵੱਡਾ ਹੀ ਕੰਧ ਤੇ ਲਿਖਿਆ ਹੋਇਆ, ਤੇ ਲਾ ਲਿਓ ਭਰਾ ਨੂੰ ਫੋਨ। ਦਿਲ ਵੀ ਓਡੇ ਹੀ ਵੱਡਾ ਬਾਈ ਦਾ, ਜਾਇਜ਼ ਮਾਰਜਨ ਨਾਲ ਪਸ਼ੂ ਦੇ ਦਿੰਦਾ ਤੇ ਹਜੇ ਤੱਕ ਇੱਕ ਲਾਂਭਾ ਨਹੀਂ ਆਇਆ ਆਪਾਂ ਨੂੰ ਬਾਈ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।